ਹੈਲੋ ਜੀ, ਸੋ ਸਾਰੇ ਕਿਵੇਂ ਹੋ? ਹੋਪ ਸੋ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸੋ ਇੱਦਾਂ ਆਪਣਾ ਕੰਮ ਚੱਲਦਾ ਆ। ਕਈ ਜਣੇ ਸੋਚਦੇ ਦੀਦੀ ਦਾ ਕੰਮ ਸ਼ਾਇਦ ਬੰਦ ਹੀ ਹੋ ਗਿਆ ਹੈ ਜਾਂ ਦੀਦੀ ਕਰ ਨਹੀਂ ਰਹੇ। ਥੋੜਾ ਜਿਹਾ ਬਿਜ਼ੀ ਹੁੰਨੀ ਆ, ਪੇਜ ਤੇ ਅਪਡੇਟ ਕਰਨ ਦਾ ਟਾਈਮ ਨਹੀਂ ਲੱਗਦਾ ਹੈਗਾ, ਬਟ ਆਪਣਾ ਕੰਮ ਚੱਲ ਰਿਹਾ ਆ ਤੇ ਆਪਣੇ ਸੂਟ ਮਾਵਾਂ ਧੀਆਂ ਦੇ ਇੱਕੋ ਜਿਹੇ ਰੈਡੀ ਹੋ ਰਹੇ ਨੇ। ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਓਕੇ, ਇੱਦਾਂ ਆਪਣਾ ਸਟਾਕ ਰੱਖਿਆ ਆ। ਬਾਕੀ ਔਨ ਆਰਡਰ ਹੀ ਸਭ ਕੁਝ ਰੈਡੀ ਹੁੰਦਾ ਹੈ, ਆਪਣੇ ਕੋਲ ਰੈਡੀ ਕੁਛ ਨਹੀਂ ਪਿਆ ਹੁੰਦਾ ਹੈਗਾ ਤੇ ਆਪਣੇ ਕੋਲ ਨਾ ਹੀ ਵਿਜ਼ਿਟ ਕਰਵਾਉਣ ਦਾ ਉਹ ਹੈਗੀ ਹੈ ਸਪੇਸ। ਸੋ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹਾਂ, ਤੁਸੀਂ ਪੇਜ ਤੇ ਹੀ ਵਿਜ਼ਿਟ ਕਰਕੇ ਮੈਨੂੰ ਦੱਸ ਦਿਓ ਕਿੱਦਾਂ ਦੇ ਰੈਡੀ ਕਰਨੇ ਆ। ਬਾਕੀ ਤੁਸੀਂ ਆਪਣੇ ਚੋਇਸ ਦੇ ਵੀ ਬਣਵਾ ਸਕਦੇ ਹੋ। ਸੋ ਜਾਓ, ਆਪਣੇ ਆਪਣੇ ਆਰਡਰ ਪਲੇਸ ਕਰੋ, ਇੰਸਟਾ ਤੇ ਪੇਜ ਚੈੱਕ ਕਰੋ। ਪੇਜ ਦਾ ਨਾਮ ਹੈ
Shergill boutique.
Yes. ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ। ਸੋ ਅੱਜ ਦਾ ਵਲੌਗ ਆਪਾਂ ਬਣਾਉਣ ਲੱਗੇ ਅਗੇਨ, ਜੋ ਕਿ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਵਲੌਗ ਆਊਗਾ। ਦੀਪਿਕਾ ਆ ਜਾ ਫਿਰ, ਲੇਟ ਹੋ ਰਹੇ ਇੰਨੇ। ਤੇ ਕੀ ਨਾ ਕਹਿੰਦੇ, ਅਸੀਂ ਚੱਲੇ ਆ ਹੁਣ boutique ਦਾ ਥੋੜਾ ਜਿਹਾ ਸਮਾਨ ਖਤਮ ਹੋਇਆ ਸੀਗਾ, ਉਹ ਲੈਣ ਚੱਲੇ ਆ। ਸੋ ਬਣੇ ਰਹੋ ਵਲੌਗ ਦੇ ਨਾਲ। ਸਾਰੇ ਖੁਸ਼ ਰਿਹਾ ਕਰੋ, ਵਧੀਆ ਰਿਹਾ ਕਰੋ। ਤੁਸੀਂ ਪਹਿਲੇ ਵਾਲੇ ਵਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਫਿਰ ਸਾਡਾ ਜੀ ਕੀਤਾ ਕਿ ਸਾਨੂੰ ਪਾਉਣਾ ਚਾਹੀਦਾ ਆ, ਦਿਖਾਉਣਾ ਚਾਹੀਦਾ ਆ। ਸੋ ਅੱਜ ਆਪਾਂ ਜਾਣਾ ਪਿੰਡ ਵੀ, ਪਿੰਡ ਵੀ ਆਪਣਾ ਇੱਕ ਚੱਕਰ ਲੱਗਣਾ ਆ ਤੇ ਆਪਾਂ ਅੱਗੇ ਲੁਧਿਆਣੇ ਵੀ ਜਾਣਾ ਆ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸਮਾਨ ਲੈਣਾ ਹੁੰਦਾ, ਮੈਂ ਉਹ ਵੀ ਦੱਸੂੰਗੀ ਤੁਹਾਨੂੰ ਕਿ ਕਿੱਥੋਂ ਤੁਸੀਂ ਲਿਆ ਕਰੋ, ਹਨਾ। ਮਤਲਬ ਜਿਹੜੀਆਂ ਵੀ ਭੈਣਾਂ ਮੇਰੇ ਵਾਂਗੂ boutique ਦਾ ਕੰਮ ਕਰ ਰਹੀਆਂ ਨੇ। ਬਾਕੀ ਜਿੰਨੀ ਕੁ ਨੌਲੇਜ ਮੈਨੂੰ ਹੈਗੀ, ਉਨੀ ਕੁ ਮੈਂ ਦਵਾਂਗੀ ਜ਼ਰੂਰ ਤੁਹਾਨੂੰ। ਤੇ ਬਣੇ ਰਹੋ ਵਲੌਗ ਦੇ ਨਾਲ। ਅਬੂ ਪਹਿਲਾਂ ਹੀ ਜਾ ਕੇ ਪਾਪਾ ਨਾਲ ਬੈਠ ਗਈ। ਦੀਪਿਕਾ ਕੰਮ
ਚੱਲ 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 ਮੈਂ
ਜਲਦੀ ਆਓ। ਡੈਡ ਤੁਹਾਡਾ ਸਮਾਨ ਬਾਹਰ ਰੱਖਤਾ ਆ, ਠੀਕ ਹੈ? ਹਾਂ ਹਾਂ ਰੱਖਤਾ, ਕੱਛਾ ਕੱਛਾ ਬਣਾਇਆ, ਪਜਾਮਾ ਕੁੜਤਾ ਸਭ ਰੱਖਤਾ।
ਆ ਇੱਧਰ ਦੂਜੇ ਕਮਰੇ 'ਚ ਪਿਆ ਟਰੈਕ ਸੂਟ ਵਗੈਰਾ। ਚਲੋ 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 ਚਲੋ
ਮਾਈ ਸਵੀਟ ਸਿਸਟਰ। ਚਲੋ ਬਾਕੀ ਤੁਹਾਨੂੰ ਮਿਲਦੇ ਆ ਬਾਹਰ ਜਾ ਕੇ।
ਚਲੋ ਚਲੋ।
ਸੋ ਬਣੇ ਰਹੋ ਵਲੌਗ ਦੇ ਨਾਲ। Oh my God, my sweet mom. Oh my God, my sweet ma'am. ਭਾਬੀ ਦੀ ਠੇਕਾ ਲੈ ਲੈ ਹਰ ਵਲੌਗ ਚ ਆਉਣ ਦਾ। ਇਹ ਤੁਹਾਡੇ ਪਿੰਡ ਤੱਕ ਜਾਣਾ, ਦੇਖ ਲਿਓ, ਇਹ ਤੁਹਾਡੇ ਪਿੰਡ ਤੱਕ ਜਾਣਾ।
ਹਾਂ, ਮੰਮਾ ਆ ਗਈ ਆ।
ਚੀਕਦਾ ਆ ਤੂੰ, ਕੀ ਚੀਕਦਾ ਆ? ਟੋਪਾ ਕਿੱਧਰ ਨੂੰ ਕੀਤੇ ਦਾ ਸ਼ੋਨ ਆ, ਕੀ ਬਣੇਦਾ? ਉਹ ਮੰਮਾ ਨਾਲ ਹੀ ਚੱਲੀ ਆ।
ਚਲੋ ਚਲੀਏ, ਚਲੋ ਚਲੀਏ, ਚਲੋ ਚਲੀਏ, ਚਲੋ।
ਤੁਸੀਂ ਮੇਰੇ ਨਾਲ ਬੈਠੇ? ਹਾਂਜੀ। ਕਿਹੜੀ ਆਪਣੀ ਉਹ ਵਾਲੀ? ਹਾਂ ਹਾਂ, ਲੈ ਲਈ ਲੈ ਲਈ। ਮੰਮਾ ਮੰਮਾ ਤੁਹਾਡੀ ਟੋਪੀ ਬੜੀ ਸੋਹਣੀ ਆ, ਸਾਰੇ ਪੁੱਛਦੇ ਸੀਗੇ। ਏ ਨਾਨਾ, ਸੋ ਅਸੀਂ ਚੱਲੇ ਆ। ਹਾਂਜੀ ਹਾਂਜੀ।
ਭਾਬੀ ਕਹਿੰਦੀ ਮੈਂ ਵੀ ਜਾਣਾ ਸੀ ਦਵਾਈ ਲੈਣ।
ਕਿੱਥੇ?
ਮੈਨੂੰ ਰੋਡ ਤੇ ਲਾ ਦਿੰਦੀ।
ਆਪਾਂ ਉਧਰੋਂ ਦੀ ਜਾਣਾ।
ਨਿਊ ਚੰਡੀਗੜ੍ਹ ਚ ਨਿਕਲ ਜਾਂਗੇ ਤੁਸੀਂ।
ਆਹੋ, ਤੂੰ ਫਿਰ ਬਹਿ ਜਾਂਦੀ ਭਾਬੀ ਜਲਦੀ।
ਫਿਰ ਜਾ, ਮੈਂ ਕੱਪੜੇ ਪਾਏ ਫਟਾਫਟ, ਮਿੰਟ ਇੱਕ ਲੱਗਣਾ ਚਾਹੀਦਾ। ਫਿਰ ਆਉਣ ਲੱਗੇ ਕਿੱਦਾਂ ਆਓਗੇ? ਆਉਣ ਲੱਗਾ ਉਹਨੇ ਆ ਜਾਣਾ ਕਹਿੰਦੇ।
ਬਸ ਫੇਰ ਠੀਕ ਹੈ, ਆਓ ਜਲਦੀ। ਲੋ ਜੀ, ਭਾਬੀ ਨੇ ਲੈਣ ਜਾਣਾ ਦਵਾਈ, ਸੋ ਭਾਬੀ ਵੀ ਨਾਲ ਚੱਲੀ ਆ ਹੁਣ।
ਸਾਨੂੰ ਲੱਗ
ਤੇ ਹਾਂ, ਮੇਰੀ ਕੁੜੀ ਦੀ ਬੋਤਲ ਰਹਿ ਗਈ ਸੀ। ਮੰਮਾ ਲਿਆਓ ਬੋਤਲ ਜਲਦੀ। ਇਹ ਨਹੀਂ ਕੁੜੀ ਦਾ ਕੋਈ ਵੀ ਕੰਮ ਚੇਤੇ ਰੱਖਦੀਆਂ ਨਾਨੀ ਮਾਸੀ। ਵੇਖਾਂ ਵੇਖਾਂ ਕੀ ਕਰਦੀ ਪਈ ਹੈ, ਵੇਖਾਂ ਤੁੜੀ, ਦੇਖਾਂ ਤੁੜੀ।
ਕੁੜੀ ਦੇ ਕੁੜੀ ਜਾਣਾ ਨਹੀਂ ਜਾਣ।
आओ बेटा ले आओ, ये मेन चीज नहीं आपको पता थी तो कैसे काम चलना था, इसको कैसे इतने लंबे सफर पे लेके जाना था। वो देखिए कितना आ रही है मेरे को।
ਅਬੂ ਜਾ ਜਾ ਮੰਮਾ ਭਾਈ ਜਾ।
ਮਾਮਾ ਜੀ, ਓਏ ਮਾਮਾ ਜੀ ਜਿਹੜੀ ਰਵਾਵੇ ਓਏ ਉਦਾਂ ਹੀ ਡਰਾਮੇਬਾਜ਼ ਜੀ।
ਸਿਮੀ ਅੱਜ ਤੈਨੂੰ ਦੇਖ ਕੇ ਕਿੱਦਾਂ ਆਉਂਦੇ ਤੇਰੇ ਕੋ।
ਚਲੋ,
ਚਲੋ ਚੱਲੇ ਆ ਅੱਜ ਆਪਾਂ boutique ਦਾ ਸਮਾਨ ਲੈਣਾ ਉਹਨੇ।
ਉਹ ਦੇਖੋ ਦੇਖੋ, ਉਹ ਤੁਹਾਨੂੰ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਸੀਗਾ, ਸਾਰੇ ਬੋਲਦੇ ਸੀ ਅਬੂ ਨੇ ਵਲੌਗ ਬਣਾਇਆ।
ਚਲੋ ਬਾਏ ਬਾਏ ਕਰੋ।
ਹੁਣ ਅਬੂ ਮੇਰਾ ਪੁੱਤ ਕਿੱਥੇ ਚੱਲਾ ਏਡੀ ਦੂਰ? ਦੱਸ ਦੱਸ ਕਿ ਅੱਜ ਮੈਂ ਦਾਦੀ ਹਾਊਸ ਵੀ ਜਾਣਾ ਆ, ਪਿੰਡ ਵੀ ਗੇੜੀ ਮਾਰਨ ਜਾਣਾ ਆ ਜੱਟ ਨੇ।
ਦੱਸੋ ਦੱਸੋ।
ਠੀਕ ਆ।
ਡੂਬੀ ਡੂਬੀ ਡਮ ਡਮ ਡੂਬੀ ਡੂਬੀ ਡਮ ਡਮ ਸੁਣਨਾ
ਓਏ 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 ਗੁੱਛਾ, ਡੂਬੀ ਡੂਬੀ ਡਮ ਡਮ ਸੁਣਨਾ। ਇਹ ਬੜੀ ਗੰਦੀ ਆਦਤ ਪਾਤੀ ਤੁਸੀਂ ਇਹਨੂੰ, ਡੂਬੀ ਡੂਬੀ ਡਮ ਡਮ ਸੁਣਨ ਦੀ।
ਸੁਣਨਾ।
ਮੈਂ ਫੋਨ ਨਹੀਂ ਇਹਦੇ ਹੱਥ 'ਚ ਦੇਖਣਾ ਹੈਗਾ।
ਕੋਈ ਨਹੀਂ, ਬੱਚਾ ਨਾ ਹਲੇ।
ਬੱਚਾ ਬੁੱਚਾ ਕੋਈ ਨਹੀਂ, ਖੜਾਓ ਬਾਹਰ ਲੈ ਕੇ ਘੁੰਮੋ, ਦੁਨੀਆਦਾਰੀ ਦਿਖਾਓ। ਇਹ ਥੋੜੀ ਫੋਨ 'ਚ ਡੂਬੀ ਡੂਬੀ ਡਮ ਡਮ ਲਾ ਕੇ ਦਿਖਾਤਾ। ਚਲੋ ਡੂਬੀ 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 ਡਮ ਡਮ ਦੇਖਣਾ ਦੇਖਣਾ।
ਚਲੋ ਨਹੀਂ ਨਹੀਂ, ਚਲੋ ਚੱਲੀਏ, ਚਲੋ ਚੱਲੇ ਆਪਾਂ ਸਮਾਨ ਲੈਣ। ਪਹਿਲਾਂ ਲੁਧਿਆਣੇ ਜਾਣਾ, ਪਹਿਲਾਂ ਕਿੱਥੇ ਜਾਣਾ? ਪਿੰਡ ਜਾਣਾ। ਪਹਿਲਾਂ ਕਿੱਧਰ ਜਾਣਾ ਸਿਮੀ?
ਹਾਂ ਮੇਰਾ ਬੱਚਾ, ਪਹਿਲਾਂ ਆਪਾਂ ਦੇਖਦੇ ਆ ਰਾਹ 'ਚ ਜਾ ਕੇ ਡਿਸਕਸ ਕਰਾਂਗੇ ਕਿ ਪਿੰਡ ਜਾਣਾ ਪਹਿਲਾਂ ਕਿ ਉੱਥੇ ਜਾਣਾ ਪਹਿਲਾਂ।
ਠੀਕ ਹੈ, ਤੇ ਭਾਬੀ ਨੂੰ ਛੱਡਣਾ ਫਿਰ ਤਾਂ ਪਿੰਡ ਜਾਣਾ ਪੈਣਾ।
ਫਿਰ ਉਧਰੋਂ ਦੀ ਲੰਘਦੇ ਹੀ ਚੱਲ ਜੰਨੇ ਆ ਪਹਿਲਾਂ। ਬਲਕਿ ਠੀਕ ਹੈ, ਲੁਧਿਆਣੇ ਤੋਂ ਸਿੱਧਾ ਫਿਰ ਚੰਡੀਗੜ੍ਹ ਰੋਡ ਨੂੰ ਇੱਧਰ ਨੂੰ ਆ ਜਾਂਗੇ।
ਪਹਿਲਾਂ ਪਿੰਡ ਜਾ ਕੇ, ਹਾਂ ਹਾਂ
ਠੀਕ ਹੈ।
ਚਲੋ ਬਣੇ ਰਹੋ ਬਲੌਗ ਦੇ ਨਾਲ। ਪਹਿਲਾਂ ਜਾਂਦੇ ਆਪਾਂ ਪਿੰਡ ਤੇ
ਕੀ ਦੇਖਦੀ ਅਬੂ? ਅਬੂ ਕੀ ਦੇਖਦਾ ਆ? ਹੈਂ,
ਡਮ ਡਮ ਡਮ।
ਭਾਬੀ ਗਲੀ 'ਚ ਵੀ ਬੈਠੀ ਹੁੰਦੀ ਨਾ ਤਾਂ ਕਰਕੇ ਉਹ।
ਹਾਂ, ਮੈਂ ਤਾਂ ਹੀ ਕਹਿੰਦੀ ਵੀ ਉਹ ਮੂੰਹ ਕੰਨੀ ਉਹ ਦੇਖੀ ਜਾਂਦੀ ਆ।
ਨਹੀਂ ਤਾਂ ਬੰਦਾ ਨਾਲੇ ਚੱਕ ਲੈਣਾ ਨੇ।
ਇਹ ਤਾਂ ਬੰਦਾ ਨਾਲ ਹੀ ਚੱਕ ਲਿਆ।
ਤੇਰੀ ਮੰਮੀ ਨੂੰ ਪੈ ਗਈਆਂ ਪੰਜ ਸੱਤ, ਕਹਿੰਦੀ ਤੂੰ ਮਾਮਾ ਤਾਂ ਅੱਜ ਸਿੰਮੀ ਦੇ ਨਾਲੇ ਚੱਲੀ ਹਨਾ।
ਅਬੂ
ਅਬੂ ਟ੍ਰੇਨ, ਟ੍ਰੇਨ ਦੇਖੋ ਟ੍ਰੇਨ।
ਜਾਨ ਤੋਂ ਦੀ ਬਣਨੀ ਆ, ਜਾਨ ਲੰਘ ਜਾਣੀ।
ਅਬੂ ਦੇਖਦੀ ਨਹੀਂ ਆ। ਓਏ ਅਬੂ ਟ੍ਰੇਨ, ਤੂੰ ਡਰੀ ਨਹੀਂ, ਰੇਲੋ ਡਰਦੀ ਨਹੀਂ ਆ।
ਡਰੀ ਨਹੀਂ ਨਾ।
ਟ੍ਰੇਨ ਓਏ ਦੇਖੀ ਦੇਖੀ ਟ੍ਰੇਨ ਸੀਗੀ।
ਚਲੋ ਤੇ ਅਬੂ ਤੇ ਡੂਬੀ ਡੂਬੀ ਡਮ ਡਮ ਵੀ ਲੱਗੀ ਹੋਵਾ।
ਅਭੀ ਤਾਂ ਡੂਬੀ ਡੂਬੀ ਡਮ ਡਮ।
ਹਾਏ, ਇੱਧਰ ਵੀ ਉਨਾ ਹੀ ਜਾਮ ਆ, ਉੱਧਰ ਵੀ ਉਨਾ ਹੀ ਜਾਮ ਆ, ਇਹਨਾਂ ਨੇ ਲੰਘਣਾ ਕਿੱਦਾਂ ਏ?
ਇਹ ਚਲਾਣਾ ਹੀ ਨਹੀਂ ਹੈ ਡੂਬੀ ਡੂਬੀ ਡਮ ਡਮ।
ਟ੍ਰੈਫਿਕ ਕਿੰਨਾ ਆਇਆ ਨਾ, ਮੈਨੂੰ ਫੜਾ ਦੋ
ਇੱਕ ਵਾਰੀ ਚੱਕ ਲੈਣ ਦੇ ਭਾਬੀ ਪੱਟਾ।
ਬਹੁਤ ਟ੍ਰੈਫਿਕ ਹੈ।
ਬਈ।
ਫਿਰ ਇਹ ਭਾਬੀ ਕਹਿੰਦੀ ਇੱਧਰ ਵੀ ਉਨਾ ਹੀ ਜਾਮ ਹੈ, ਉੱਧਰ ਵੀ ਉਨਾ ਹੀ।
ਟ੍ਰੈਫਿਕ ਬਹੁਤ ਹੈ ਪਿੱਛੇ।
ਮੈਂ ਕਿਹਾ ਇੱਕ ਵਾਰੀ ਪੱਟਾ ਚੱਕ ਲੈਣ ਦੇ ਭਾਬੀ, ਉਸ ਤੋਂ ਬਾਅਦ ਦੇਖੀ ਕੌਣ ਕਿਹਦੇ ਉੱਤੇ
ਦੇਖੀ ਇੱਧਰ ਕਿੱਦਾਂ ਪਾਉਂਦਾ।
ਭਾਬੀ ਨੇ ਮੈਨੂੰ ਲੱਗਦਾ ਟ੍ਰੈਫਿਕ ਪਹਿਲੀ ਵਾਰੀ ਦੇਖਿਆ।
ਚੜਦਾ। ਨਹੀਂ,
ਨਹੀਂ ਇੱਥੇ ਹੁੰਦਾ ਹੀ ਆ
ਇਹ ਤਾਂ ਹੈ ਗੈਪ ਹੋਣੇ ਤੇ ਪਤਾ ਹੀ ਨਹੀਂ ਲੱਗਣਾ।
ਮੈਂ ਆਏਂ ਕਹਿੰਦੀ ਇਹ ਮੈਂ ਆਏਂ ਕਹਿੰਦੀ ਆ ਵੀ ਰੋਡ ਦੋ ਨਹੀਂ ਹੈਗੇ।
ਡੂਡੀ ਡੂਡੀ ਡਮ ਡਮ ਡੂਡੀ ਡੂਡੀ ਡਮ
ਰੋਡ ਛੋਟਾ ਹੈ ਨਾ।
ਵੀ ਇੱਕ ਸਾਈਡ ਨੂੰ ਚੱਲ ਜਾਂਦੇ, ਇੱਕ ਸਾਈਡ ਨੂੰ ਆ ਜਾਂਦੇ, ਉੱਠਣਾ ਨਹੀਂ
ਡੂਡੀ ਡੂਡੀ ਡਮ ਡਮ ਡੂਡੀ ਡੂਡੀ ਡਮ।
ਕਿਸੇ ਟਾਈਮ ਇੱਥੇ ਗਾਣੇ ਲੱਗਦੇ ਸੀ, ਹੁਣ ਡੂਡੀ ਡੂਡੀ ਡਮ ਡਮ ਲੱਗਦੀ ਆ। ਹਾਂਜੀ, ਸੇ ਹੈਲੋ, ਸੇ ਹੈਲੋ, ਹੈਲੋ।
ਹੈਲੋ ਕਰ ਦੇ। ਨਹੀਂ ਨਹੀਂ, ਚੱਲ ਨਹੀਂ, ਗੁੱਸਾ ਨਹੀਂ ਕਰਨਾ।
ਚਨਾ ਕਰ। ਚਲੋ ਜੀ, ਮਿਲਦੇ ਆ ਤੁਹਾਨੂੰ ਜਾ ਕੇ। ਹਜੇ ਜਨਾਬ ਸੀਐਨਜੀ ਪਵਾਉਣੀ ਆ, ਹਜੇ ਬਹੁਤ ਡਰਾਮੇ ਕਰਨੇ ਆ ਤੇ ਮਿਲਦੇ ਆ ਤੁਹਾਨੂੰ ਜਾ ਕੇ।
ਜਾ ਕੇ ਕੀ ਸੀਐਨਜੀ ਪਾਉਣੀ ਆ।
ਬਾਏ ਬਾਏ ਕਰ ਦੋ, ਬਾਏ ਬਾਏ, ਸੇ ਬਾਏ। ਅਗਲੀ ਦੇਖਦੀ ਕਿੱਥੇ ਬਾਏ ਕਰਨੀ, ਫੋਨ 'ਚ ਬਾਏ ਕਰਨੀ। ਭਾਬੀ ਚੱਲੀ ਆ। ਚਲੋ ਜੀ, ਭਾਬੀ ਦਾ ਆ ਗਿਆ ਪਿੰਡ। ਭਾਬੀ ਨੇ ਲੈਣੀ ਸੀ ਦਵਾਈ, ਭਾਬੀ ਨੂੰ ਅਸੀਂ ਲਾਤਾ ਆ। ਤੇ ਮੇਰਾ ਨੋਨੂ ਮੋਨੂ ਜਿਹਾ ਨੀਨੀਆਂ ਕਰਦਾ ਪਿਆ ਸੀਗਾ ਪੰਮੂ। ਚਲੋ ਤੇ ਹੁਣ ਆਪਾਂ ਜਾਣੇ ਆ ਤੇ ਜਾ ਕੇ ਮਿਲਦੇ ਆ ਤੁਹਾਨੂੰ।
ਧਿਆਨ ਨਾਲ, ਧਿਆਨ ਨਾਲ। ਅਬੂ ਅਬੂ ਰੋਣ ਲੱਗ ਪਿਆ। ਓਏ ਮੇਰਾ ਪੁੱਤ, ਕੀ ਹੋਇਆ? ਨੀਨੀ ਆਈ ਆ।
ਹਜੇ ਅਸੀਂ ਨਿਊ ਚੰਡੀਗੜ੍ਹ ਹੀ ਪਹੁੰਚੇ ਸੀਗੇ ਤੇ ਹੁਣ ਪੰਮੂ ਛੇਤੀ ਪਿੰਡ ਨੂੰ। ਸੇ ਹੈਲੋ, ਸੇ ਹੈਲੋ।
ਅਬੂ, ਅਬੂ, ਹੈਲੋ ਕਰੋ।
उधर देखो, वो दिख रही है।
ਅਬੂ ਕੀ ਪੀਏਗਾ ਹੁਣ?
से हेलो।
ਅਬੂ ਕੀ ਪੀਏਗਾ?
कैसा गुस्से से क्यों घूरता है इनको? हाँ, क्या बिगाड़ा इन्होंने तेरा, बता।
ਅਬੂ ਕੀ ਪੀਏਗਾ?
ਇਹ ਤੈਨੂੰ ਪਾਰ ਕਰਦੇ ਆ, ਪਾਲ ਕਰਦੇ ਆ, ਇਸ਼ਾਰੇ ਕਹਿੰਦੇ ਗੋਲੂ ਮੋਲੂ ਜਿਹਾ ਬੜਾ ਸੋਹਣਾ ਕਾਕਾ ਆ ਤੁਹਾਡਾ। ਚੱਲ ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰ।
ਲਓ ਜੀ, ਹੁਣ ਆਪਾਂ ਪੀਣ ਲੱਗੇ ਆ ਜੂਸ। ਆਪਾਂ ਪਹੁੰਚ ਗਏ ਬੰਗਿਆਂ ਬੇਦੀ ਜੂਸ ਹਾਊਸ।
ਹਾਂਜੀ, ਬੰਗਿਆ ਆਪਣੇ ਸ਼ਹਿਰ ਨਵਾਂ ਸ਼ਹਿਰ। ਬੇਦੀ ਜੂਸ, ਹਾਂ, ਮੈਨੂੰ ਬੜਾ ਹੀ ਪਸੰਦ ਹੈ ਇੱਥੋਂ ਦਾ ਵੀ।
ਆਪਾਂ ਇੱਥੋਂ ਜੂਸ ਪੀਣੇ ਭਾਜੀ ਹੁਣਾਂ ਤੋਂ। ਭਾਜੀ ਹੁਣਾਂ ਦਾ ਨੇਚਰ ਵੀ ਬਹੁਤ ਵਧੀਆ ਆ ਤੇ ਕੰਮ ਵੀ ਬਹੁਤ ਵਧੀਆ ਆ।
ਯੈਸ।
ਸਹੀ ਨਹੀਂ?
ਅਬੂ, ਅਬੂ ਕੀ ਪੀਆ ਕਰੇਗੀ ਇੱਥੋਂ?
ਜੂਸ
स्ट्रॉबेरी शेक पीऊंगी पापा मैं तो।
ਪੀਏਗੀ? ਪੀਏਗੀ?
ਹੱਸ ਕੇ ਤੇ ਦਿਖਾ ਦੇ।
ਆ ਚਲਾ ਫਿਰ।
ਹੱਸ ਦੋ, ਹੱਸ ਦੋ ਥੋੜਾ ਜਿਹਾ। ਆਈ ਕਾਕਾ ਇੱਥੇ, ਕਾਕਾ ਕਾਕਾ
ਆ ਦੇ ਕਾਕਾ, ਆ ਦੇ ਕਾਕਾ, ਕਾਕਾ, ਕਾਕਾ।
ਕਾਕਾ, ਇਹ ਮੇਰਾ ਗੁੱਲੂ ਮੁੱਲੂ ਕਾਕਾ।
ਲਓ ਜੀ, ਇੱਧਰ ਬੱਦਲ ਜਿਹਾ, ਉਧਰ ਧੁੱਪ ਸੀਗੀ। ਸ਼ਹਿਰ ਦਾ ਮਾਹੌਲ ਦੇਖ ਲਓ, ਬੰਗਿਆਂ ਸ਼ਹਿਰ ਆਪਣਾ ਪਿਆਰਾ ਸ਼ਹਿਰ ਬੰਗਾ। ਅਬੂ ਸ਼ੈਤਾਨੀਆਂ ਕਰਨ ਡਈ ਆਪਣੇ ਸ਼ਹਿਰ 'ਚ ਆ ਕੇ। ਅੱਛਾ ਠੀਕ ਆ, ਪਤਾ ਲੱਗ ਗਿਆ ਨੂੰ ਸ਼ਹਿਰ 'ਚ ਆ ਕੇ ਦੇਖਿਆ ਹਵਾ ਹੀ ਬਦਲ ਜਾਂਦੀ ਬੱਚੇ ਦੀ।
ਹਾਏ ਰਾਮ, ਹਵਾ ਮੈਂ ਟੈਟ ਕਰ ਦਿੰਨੀ ਆ।
ਨਾ ਨਾ, ਹੁਣ ਨਹੀਂ ਡਰਦੇ ਆਪਾਂ, ਹੁਣ ਨਹੀਂ ਡਰਦੇ ਆਪਾਂ ਆਪਣੇ ਸ਼ਹਿਰ 'ਚ ਆ ਕੇ।
ਕਰਾਂ ਕਿ ਨਹੀਂ? ਕਹਿੰਦੀ ਹਾਂ।
ਦੱਸ ਦੇ ਅਬੂ, ਇਹ ਕੀ ਲੱਭਣ ਡਿਆ? ਕੀ ਲੱਭ ਰਿਹਾ? ਕੀ ਲੱਭ ਰਿਹਾ? ਆ ਦੇਖਿਆ। ਆਹ।
ਓਏ, ਦਾਦੇ ਵਾਂਗੂ ਬੜਕਾ ਮਾਰਨ ਲੱਗ ਗਈ।
ਅਬੂ ਕਹਿ, ਆਪਣੇ ਸ਼ਹਿਰ ਚ ਆ ਕੇ ਡਰਦੇ ਨਹੀਂ ਆਪਾਂ।
ਹਾਏ, ਇਹ ਕੀ ਸੀ?
ਹੁਣ ਆਪਣੇ ਪੈਰ ਦੇਖੀ ਜਾਏਗੀ ਘੰਟਾ।
ਇਹ ਕੀ ਸੀ? ਨਹੀਂ ਨਹੀਂ ਨਹੀਂ, ਪੈਰ ਨਹੀਂ ਦੇਖ ਰਹੀ, ਕੁਛ ਕੀਤਾ। ਇਹ ਢੱਪ ਪੀਪ ਕੱਢ ਰਹੀ ਹੈ ਨਾ, ਸਿਰ ਭਾਰਾ ਜਾਂਦਾ ਏਦਾਂ ਕਰ।
ਹਾਂ, ਉਹ ਲੱਗ ਰਿਹਾ ਮੈਨੂੰ।
ਅਬੂ ਅਈਆਂ ਅਈਆਂ ਅਈਆਂ।
ਚਲੋ ਬਣੇ ਰਹੋ ਬਲੌਗ ਦੇ ਨਾਲ। ਆਪਾਂ ਹੁਣ ਚੱਲੇ ਆਂ ਜੂਸ ਜਾਸ ਪੀ ਕੇ ਘਰੇ। ਹਾਂਜੀ, ਕੁਝ ਕਹਿਣਾ ਚਾਹੁੰਦੇ ਹੋ ਅਬੂ? ਅਬੂ ਕੁਝ ਕਹਿਣਾ ਮੇਰੇ ਪੁੱਤ ਨੇ? ਤਾ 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 ਤਾ।
ਇੱਥੇ ਇੱਥੇ ਹੀ ਆ। ਠੀਕ ਹੈ, ਚਲ ਬਾਏ ਫਿਰ, ਬਾਏ ਕਰ ਦੇ, ਬਾਏ ਬਾਏ ਕਰ ਤੂੰ ਕਹ ਹੈਲੋ।
ਹੈਲੋ ਕਰ ਦੋ, ਹੈਲੋ ਹੈਲੋ। ਹਾਂਜੀ, ਸੋ ਸਾਰੇ ਜਣੇ ਵਲੌਗ 'ਚ ਬਣੇ ਰਹੋ। ਮੈਂ ਇੱਕ ਬਹੁਤ ਜ਼ਰੂਰੀ ਗੱਲ ਵੀ ਸਾਰਿਆਂ ਨਾਲ ਕਰਨੀ ਹੈ, ਕਿਉਂਕਿ ਕਈ ਵਾਰੀ ਮੇਰਾ ਮੈਸੇਜ ਰਿਪਲਾਈ ਕਰਨ ਦਾ ਟਾਈਮ ਨਹੀਂ ਲੱਗਦਾ ਤੇ ਮੈਨੂੰ ਆਲਮੋਸਟ ਦੋ ਸਾਲ ਹੋ ਗਏ ਆ boutique ਦਾ ਕੰਮ ਕਰਦੀ ਨੂੰ, ਤੇ ਬਹੁਤ ਜਣਿਆਂ ਨੇ ਮੈਨੂੰ ਪੁੱਛਿਆ ਕਿ ਦੀ ਤੁਸੀਂ ਕਿਵੇਂ ਸਟਾਰਟ ਕੀਤਾ ਆ, ਕਿਵੇਂ ਆਪਾਂ ਵੀ ਕਰਨਾ ਸਟਾਰਟ ਕਰੀਏ, ਸੋ ਫੈਬਰਿਕ ਦਾ ਕਿੱਥੋਂ ਲੈਣਾ ਆ, ਕਿਵੇਂ ਪਤਾ ਲੱਗਦਾ ਆ, ਇਹ ਸਾਰਾ ਕੁਝ ਮੈਂ ਤੁਹਾਨੂੰ ਇਸ ਵਲੌਗ 'ਚ ਦੱਸੂੰਗੀ ਵੀ ਤੁਸੀਂ ਕਿੱਦਾਂ ਘਰੇ ਬੈਠੇ ਆਪਣਾ ਕੰਮ ਕਰ ਸਕਦੇ ਹੋ। ਕਈ ਜਣੇ ਹੁੰਦੇ ਜਿਹੜੇ ਬਾਹਰ ਜਾ ਕੇ ਨਹੀਂ ਕੰਮ ਕਰ ਸਕਦੇ ਹੈਗੇ। ਹੁਣ ਮੈਂ ਵੀ ਬੇਬੀ ਕਰਕੇ ਘਰੋਂ ਹੀ ਕਰ ਰਹੀ ਹਾਂ। ਸੋ ਤੁਸੀਂ ਵੀ ਸਾਰੇ ਜਣੇ ਇਦਾਂ ਆਪਣੀ ਅਰਨਿੰਗ ਕਰ ਸਕਦੇ ਹੋ ਤੇ ਕੋਈ ਮਾੜਾ ਕੰਮ ਨਹੀਂ ਹੈ, ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ ਹੈ। ਸਟਿਚਿੰਗ ਆਲਮੋਸਟ ਸਾਰੀਆਂ ਕੁੜੀਆਂ ਨੂੰ ਆਉਂਦੀ ਹੁੰਦੀ ਹੈ, ਇਹ ਆਪਾਂ ਸਿੱਖੀ ਹੁੰਦੀ ਹੈ। ਤੇ ਮੈਂ ਤੁਹਾਨੂੰ ਦੱਸੂੰਗੀ ਕਿ ਕੰਮ ਸਟਾਰਟ ਕਿਵੇਂ ਕਰਨਾ ਹੈ ਇਹ। ਤੇ ਬਣੇ ਰਹੋ ਬਲੌਗ 'ਚ ਮੇਰੇ ਨਾਲ, ਮੈਂ ਤੁਹਾਨੂੰ ਸਾਰਾ ਕੁਝ ਸਮਝਾਉਂਗੀ। ਲਓ ਜੀ, ਅਸੀਂ ਪਹੁੰਚ ਗਏ ਹਾਂ ਹੁਣ ਮੁਕੰਦਪੁਰ ਪਿੰਡ। ਬੋਲੋ ਬੋਲੋ, ਮੈਂ ਹੀ ਕਿਉਂ ਬੋਲੀ ਜਾਵਾਂ?
ਇਹ ਸਾਡਾ ਪਿੰਡ ਆ, ਇਹ ਮੇਰਾ ਸਕੂਲ ਹੈ ਜਿੱਥੇ ਮੈਂ ਪੜ੍ਹਿਆ।
ਇਹ ਤੋਂ ਹਰ ਵਾਰੀ ਹਰ ਬਲੌਗ 'ਚ ਦੱਸਿਆ, ਇਹ ਤੋਂ ਅੱਗੇ, ਇਹ ਤੋਂ ਅੱਗੇ ਦੱਸੋ।
ਨਹੀਂ ਦੱਸਿਆ ਮੈਂ, ਨਹੀਂ ਦੱਸਿਆ। ਇਹ ਮੇਰਾ ਸਕੂਲ ਆ ਜਿੱਥੇ ਮੈਂ ਪੜ੍ਹਿਆ ਆ, ਇੱਥੇ ਮੈਂ ਪੜ੍ਹਿਆ ਆ।
ਪੜਿਆ ਹੀ ਨਹੀਂ ਜਿੱਥੇ ਮੈਂ, ਇਦਾਂ ਦੱਸੋ ਹਜੇ ਵੀ ਸਕੂਲ ਦੇ ਸਾਰੇ ਟੀਚਰ ਘਰੇ ਆਉਂਦੇ ਆ।
ਹਾਂ ਹਾਂ, ਪਰ ਮੈਨੂੰ ਇਹ ਆ ਮੇਰੇ ਸਕੂਲ ਦੇ ਜਿਹੜੇ ਜਿਹੜੇ ਮੇਰੇ ਨਾਲ ਪੜ੍ਹਦੇ ਸੀਗੇ, ਕੁਝ ਕੁ ਜਾਣੇ ਹੀ ਆ ਜਿਹੜੇ ਮੈਨੂੰ ਮਿਲਦੇ ਆ, ਯਾਨੀ ਕਿ ਦੇਖੇ ਆ ਮੈਂ, ਯਾਨੀ ਕਿ ਏਰੀਏ ਦੇ ਵਿੱਚ ਰਹਿੰਦੇ ਆ। ਬਾਕੀਆਂ ਦਾ ਸਾਨੂੰ ਪਤਾ ਨਹੀਂ ਕੌਣ ਕਿੱਥੇ ਚਲ ਗਿਆ, ਕੌਣ ਕਿੱਥੇ ਨਹੀਂ ਚਲ ਗਿਆ। ਜਿਹੜਾ ਜਿਹੜਾ ਮੇਰੇ ਨਾਲ ਪੜ੍ਹਦਾ ਸੀ ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੇ ਬਲੌਗ ਦੇ ਵਿੱਚ ਵੀ ਹਾਂ ਆਪਾਂ ਸਾਡੇ ਨਾਲ ਪੜ੍ਹੇ ਆ, ਵੀ ਅਸੀਂ ਇਸ ਵਕਤ ਇੱਥੇ ਆ ਜਾਂ ਉੱਥੇ ਆ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹੋਰ ਬਸ ਪਿੰਡ ਦਾ ਸਰਪੰਚ ਬੜਾ ਘੈਂਟ ਆ, ਕੰਮ ਵਧੀਆ ਵਧੀਆ ਕਰਵਾ ਰਿਹਾ ਆ।
ਤੁਹਾਡਾ ਪਿੰਡ ਹੈ, ਤੁਸੀਂ ਬੋਲ ਸਕਦੇ। ਹੂੰ ਕੰਮ ਬਹੁਤ ਜ਼ਿਆਦਾ ਕਰਵਾਤਾ।
ਤੱਕ ਪਾ ਰੱਖੀ ਹੈ ਪਿੰਡ 'ਚ ਵੀ ਉਹਨੇ, ਰੋਜ਼ ਨਵੀਂ ਵੀਡੀਓ ਅਪਲੋਡ ਕਰ ਦਿੰਦਾ। ਅੱਜ ਪਾ ਕਰਾਤਾ ਪਿੰਡ 'ਚ, ਅੱਜ ਪਾ ਕਰਾਤਾ।
ਪੇਜ ਬਣਾਇਆ ਟਿੰਮੀ ਭਾਜੀ ਨੇ।
ਆਪਣਾ ਪਿੰਡ ਮੁਕੰਦਪੁਰ ਪੇਜ ਚੱਲਣ ਡਿਆ, ਉੱਤੇ ਪੈ ਰਿਹਾ ਸਾਰਾ ਕੁਝ।
Okay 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 okay.
ਹਾਂ ਅਬੂ, ਪਿੰਡ ਆ ਗਈ ਆ। ਇਹ ਛੋਟੀ ਜਿਹੀ ਮਾਰਕੀਟ ਸਾਡੇ ਪਿੰਡ ਦੀ।
ਹੋਰ ਕੁਛ?
ਹੋਰ ਵਧੀਆ ਕੰਮ ਚੱਕ ਕੇ ਰੱਖੋ, ਪਿੰਡ ਵਾਲਿਆਂ ਨੂੰ ਕਹਿਣਾ ਮੈਂ। ਤੇ ਆਪਣੇ ਡੈਨੀ ਭਾਈ ਦੀ ਦੁਕਾਨ ਆ,
ਇੱਕ ਇੱਥੇ ਆ ਬਹੁਤ ਵਧੀਆ ਖੁੱਲਿਆ। ਹਾਂ, ਸਹੀ ਗੱਲ ਹੈ।
ਇੱਥੇ ਆਇਆ ਕਰੋ। ਅੱਵਲ ਸਾਰਿਆਂ ਨੂੰ ਪਤਾ ਹੋਣਾ ਜਿਹੜੇ ਏਰੀਏ ਦੇ ਇੱਥੇ ਖਾਣ ਆਉਂਦੇ ਹੀ ਹੋਣੇ ਆ, ਕਾਲਜ ਵਾਲੇ ਜਿੰਨੇ ਵੀ ਆ।
ਡਨ। ਹਾਈ, ਹੁਣ ਤਾਂ ਭਾਜੀ ਨੇ ਬਹੁਤ ਕੁਛ ਐਡ ਕੀਤਾ ਨਿਊ।
ਹਾਂ ਚਲੋ ਥੋੜਾ ਜਿਹਾ ਕੰਮ ਕਰ ਲਈਏ ਆਪਾਂ,
ਇੱਥੇ ਆਏ ਹਾਂ ਅਸੀਂ ਕੰਮ ਤੇ, ਕੰਮ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ।
ਮਿਲਦੇ ਆ। ਪਿੰਡ ਆ ਗਏ ਆਪਾਂ ਨੂੰ ਗੱਡੀ ਹੁਣ ਇੱਥੇ ਲਾਉਣੀ ਪਈ ਆ ਕਿਉਂਕਿ ਰੋਡ ਆ ਗਏ ਆ ਗਏ ਆ ਗਏ
ਆਉਂਦੇ ਤੇਰੇ ਪਿੱਛੇ ਹੀ ਆਉਂਦੇ ਆ।
ਰੋਡ ਬਣਨ ਵਾਲਾ ਬਣ ਰਿਹਾ ਕਿਉਂਕਿ ਮੇਲਾ ਆ ਗਿਆ, ਮੇਲੇ ਤੋਂ ਪਹਿਲਾਂ ਪਹਿਲਾਂ ਰੋਡ ਬਣ ਜਾਣਾ ਇਹ।
ਪਿੱਛੇ ਕਿੱਦਾਂ ਦੇਖ ਰਹੀ ਹੈ ਕਿ ਕਹਿੰਦੀ ਤੇਰੀ ਅੱਗੇ ਨਹੀਂ ਦੇਖਦੀ। ਉਹ ਦੇਖ ਰਹੀ ਮੰਮੀ ਡੈਡੀ ਮੇਰੇ ਪਿੱਛੇ ਆ ਰਹੇ ਕਿ ਨਹੀਂ, ਉਹ ਵੀ ਦੇਖਦੀ ਹੈ।
ਹਾਂ ਸਕੂਨ ਜਿਹਾ ਕਿੰਨਾ ਮਿਲ ਜਾਣਾ ਪਿੰਡ ਚ ਆ ਕੇ ਸਿਮੀ, ਸ਼ਾਂਤੀ ਸ਼ਾਂਤੀ, ਸਕੂਨ ਸਕੂਨ।
ਹੂੰ
ਹਾਂ ਹਾਂ ਵਾਹ। ਆਹ ਸਾਡਾ ਸ਼ੇਰਗਿੱਲ ਚੌਂਕ ਆ।
ਇਹ ਦੇਖੋ।
ਇਹ ਹਮਾਰਾ ਬੱਚਾ ਹੈ। ਇਹ ਕਹਿੰਦੀ ਇਹ
ਹਾਂ, ਕਹਿੰਦੀ ਹੂੰ, ਕਹਿੰਦੀ ਹੂੰ। ਇਹ ਤਾਂ ਨਾਲੇ ਲਾ ਦਿੰਦੇ
ਉਹ ਤਾਂ ਨਹੀਂ ਦੁਕਾਨਾਂ ਦੇ ਨਿਸ਼ਾਨ ਲੱਗੇ ਰੋਡ ਬਣਦਾ ਕਰਕੇ ਪਾਗਲ।
ਆ, ਲਾਇਆ ਵੀ ਹੈ।
ਤੇ ਆਹ ਸਾਡੀ ਡੇਹੜੀ ਆ।
ਸਮਰ ਰੇਤਾ ਦਾ ਪਿਆ ਹੈ ਨਾ।
ਇਹ ਆਪਣਾ ਰੇਤਾ ਪਿਆ, ਰੇਤਾ ਚਕਾ ਦਿੰਦੇ ਆ, ਕਿੱਡੀ ਗੱਲ ਆ।
ਲਓ ਜੀ, ਇੰਟਰਲੌਕ ਲੱਗ ਚੁੱਕੀ ਆ ਵਧੀਆ ਤਰੀਕੇ ਦੇ ਨਾਲ। ਅਬੂ, ਪਾਪਾ ਕਿੱਥੇ ਆ? ਹਾਂ ਜੀ ਪਾਪਾ, ਪਾਪਾ, ਅਬੂ ਪਾਪਾ, ਹਾਂ ਜੀ ਪਾਪਾ, ਹਾਂਜੀ ਅਬੂ, ਹੇ ਇਹ ਕਾਕਾ, ਕਾਕਾ, ਕਾਕਾ।
ਲਓ ਜੀ, ਅਵਨੂਰ ਦੇ ਪਾਪਾ ਗਏ ਆ ਦੁਆਬਾ ਸਵੀਟ ਵਾਲਿਆਂ ਦੇ, ਕਿਉਂਕਿ ਸਾਨੂੰ ਲੱਗੀ ਸੀਗੀ ਭੁੱਖ ਤੇ ਮੈਂ ਕਿਹਾ ਥੋੜਾ ਬਹੁਤ ਕੁਝ ਲੈ ਆਓ ਖਾਣ ਨੂੰ। ਤੇ ਅਵਨੂਰ ਤੇ ਮੈਂ ਵੇਟ ਕਰ ਰਹੇ ਆ। ਪਿੰਡੋਂ ਅਸੀਂ ਆ ਗਏ ਆ, ਹੁਣ ਅਸੀਂ ਜਾਣਾ ਲੁਧਿਆਣੇ। ਤੇ ਅਵਨੂਰ ਦੇ ਦਾਦਾ ਦਾਦੀ ਘਰੇ ਨਹੀਂ ਸੀਗੇ ਤੇ ਕੁਛ ਕੁ ਉੱਥੇ ਸੜਕਾਂ ਬਣ ਰਹੀਆਂ, ਇਸ ਕਰਕੇ ਆਪਾਂ ਜ਼ਿਆਦਾ ਗੱਡੀ ਨੂੰ ਇੱਧਰ ਉੱਧਰ ਨਹੀਂ ਲੈ ਕੇ ਗਏ। ਤੇ ਹੁਣ ਆਪਾਂ ਚੱਲਦੇ ਆ ਲੁਧਿਆਣੇ ਤੇ ਕਾਕਾ ਸਾਡੇ ਨਾਲ ਹੀ ਸਫ਼ਰ ਕਰ ਰਿਹਾ ਆ। ਸੌਖਾ ਨਹੀਂ ਹੈ boutique ਚਲਾਉਣਾ, ਕੋਈ ਵੀ ਕੰਮ ਕਰਨਾ। ਪਹਿਲਾਂ ਦੋਨੋਂ ਜਣੇ ਧੱਕੇ ਖਾਂਦੇ ਸੀ, ਹੁਣ ਤਿੰਨ ਜਣੇ ਧੱਕੇ ਖਾਂਦੇ ਆ। ਬਹੁਤ ਮਿਹਨਤ ਲੱਗਦੀ, ਕੱਪੜਾ ਲਿਆਉਣਾ, ਚੁੰਨੀਆਂ ਲਿਆਉਣੀਆਂ, ਡਾਈ ਕਰਾਉਣਾ, ਇਹ ਕਰਾਉਣਾ, ਸਟਿਚਿੰਗ ਦਾ ਦੇਖਣਾ, ਕੰਮ ਦੇਖਣਾ, ਟ੍ਰੇਸਿੰਗ ਬਣਾਉਣੀ, ਬਹੁਤ ਸਟ੍ਰੈਸ ਹੁੰਦਾ ਹੈ। ਕਿਹਦਾ ਕੀ ਆਰਡਰ ਆ, ਕਿਹਦਾ ਕੀ ਅਰੇਂਜ ਕਰਨਾ ਆ, ਬਹੁਤ ਜ਼ਿਆਦਾ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ ਆ। ਸੋ ਬਣੇ ਰਹੋ ਬਲੌਗ ਦੇ ਨਾਲ। ਜਿਹੜੀਆਂ ਮੇਰੀਆਂ ਭੈਣਾਂ boutique ਦਾ ਕੰਮ ਕਰ ਰਹੀਆਂ ਆ, ਚਲੋ ਉਹਨਾਂ ਨੂੰ ਮੈਂ ਉਹਨਾਂ ਦੀ ਹੈਲਪ ਕਰ ਰਹੀ ਹਾਂ ਇੱਕ ਹਿਸਾਬ ਦੀ, ਕਿ ਕਈਆਂ ਨੂੰ, ਕਿਉਂਕਿ ਜਦੋਂ ਮੈਂ ਖੋਲਿਆ ਸੀਗਾ ਮੈਨੂੰ ਵੀ ਨਹੀਂ ਪਤਾ ਸੀ, ਇੱਦਾਂ ਕੋਈ ਅੱਗੋਂ ਦੱਸਦਾ ਆ ਤਾਂ ਫਿਰ ਸਾਨੂੰ ਚੀਜ਼ਾਂ ਦਾ ਪਤਾ ਲੱਗਦਾ ਆ। ਸੋ ਮੈਂ ਚਾਹੁੰਦੀ ਹਾਂ ਕਿ ਜੇ ਕਿਸੇ ਨੂੰ ਕੋਈ ਵੀ ਦਿੱਕਤ ਆ ਰਹੀ ਹੈ ਤਾਂ ਉਹਨੂੰ ਮੇਰੇ ਥਰੂ ਪਤਾ ਲੱਗ ਸਕੇ, ਆਪਾਂ ਵੀਡੀਓ ਦੇ ਥਰੂ ਇੱਕ ਆਪਾਂ ਮਤਲਬ ਹੈਲਪ ਕਰ ਸਕੀਏ। ਸੋ ਜਿਨ੍ਹਾਂ ਨੇ ਵੀ ਸਟਾਕ ਲੈਣਾ ਹੁੰਦਾ ਮੇਰੀਆਂ ਭੈਣਾਂ ਨੇ, ਲੁਧਿਆਣੇ ਤੋਂ ਲਿਆ ਕਰੋ, ਅੰਬਾਲੇ ਤੋਂ ਵੀ ਮਿਲ ਜਾਂਦਾ ਆ। ਬਾਕੀ ਆਪਾਂ ਜ਼ਿਆਦਾ ਦੂਰ ਤਾਂ ਸਟਾਕ ਲੈਣ ਜਾ ਨਹੀਂ ਸਕਦੇ, ਜਿਹੜੀਆਂ ਚੀਜ਼ਾਂ ਆਪਾਂ ਦੇ ਨੇੜੇ ਮਿਲਦੀਆਂ ਸਾਨੂੰ, ਆਪਾਂ ਉੱਥੇ ਹੀ ਸਟਾਕ ਲੈਣ ਜਾ ਸਕਦੇ ਹਾਂ। ਤੇ ਸੂਟ ਕਦੇ ਵੀ ਤੁਸੀਂ ਇੱਕ ਨਹੀਂ ਲਿਆਉਣਾ। ਚੁੱਪ ਕਰ ਜਾਓ, ਗੱਲ ਦੱਸ ਲੈਣ ਦਿਓ ਮੈਨੂੰ। ਗੁੱਗੂ ਗੁੱਸਾ ਆ ਰਿਹਾ ਇਹਨੂੰ, ਗੁੱਸਾ। ਤੇ ਸਟਾਕ ਜਿਹੜਾ ਵੀ ਤੁਸੀਂ ਲਿਆਉਣਾ ਆ, ਪਲੇਨ ਫੈਬਰਿਕ ਜਾਂ ਤੁਸੀਂ ਕੋਈ ਵੀ ਫੈਬਰਿਕ ਲਿਆਉਂਦੇ ਹੋ, ਉਹ ਤੁਸੀਂ ਇਕੱਠਾ ਸਟਾਕ ਲਿਆ ਕਰੋ, ਉਹ 'ਚ ਤੁਹਾਨੂੰ ਸਸਤਾ ਪੈਂਦਾ ਹੈ। ਤੇ ਬਾਕੀ ਮਿਲਦੇ ਆ ਆਪਾਂ ਤੁਹਾਨੂੰ ਲੁਧਿਆਣੇ ਜਾ ਕੇ, ਦੱਸਦੇ ਆ। ਨਿਊ ਨਿਊ ਸ਼ੀ ਹਾਈ। ਤੇ ਮੈਂ ਇੱਕ ਗੱਲ ਹੋਰ ਦੱਸਣੀ ਸੀਗੀ ਕਿ ਜਿਹੜੀਆਂ ਵੀ ਮੇਰੀਆਂ ਭੈਣਾਂ ਨੂੰ ਮੇਰਾ boutique ਦਾ ਕੁਛ ਕੁ ਸਮਾਨ ਜਿਹੜਾ ਹੈਗਾ ਹੈ, ਜਿਹੜਾ ਮੈਂ ਸੇਲ ਆਊਟ ਕਰਨਾ ਹੈ, ਕਿਉਂਕਿ ਮੈਂ ਨਿਊ ਅੱਗੇ ਪਾਣਾ ਆ, ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ WhatsApp ਤੇ। ਤੁਸੀਂ ਮੈਨੂੰ ਮੈਸੇਜ ਕਰ ਲਿਓ, ਆਪਣੀ ਇੰਸਟਾ ਆਈਡੀ ਤੇ WhatsApp number ਦਿੱਤੇ ਹੋਏ ਨੇ, boutique ਵਾਲੇ ਪੇਜ ਤੇ ਵੀ ਦਿੱਤੇ ਹੋਏ ਨੇ। ਮਸ਼ੀਨਸ ਵਗੈਰਾ ਜਿੱਦਾਂ ਮੇਰੇ ਕੋਲ ਪਈਆਂ ਨੇ, ਪੀਕੋ ਕਰਨ ਵਾਲੀ ਵੀ, ਦੂਸਰੀ ਹੱਥ ਵਾਲੀਆਂ ਮਸ਼ੀਨਾਂ ਵੀ ਮੇਰੇ ਕੋਲ ਪਈਆਂ ਆ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਂ ਸੇਲ ਆਊਟ ਕਰਨੀਆਂ ਨੇ ਤੇ ਮੈਂ ਨਵਾਂ ਸਮਾਨ ਪਾਉਣਾ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਦੋ ਹਜ਼ਾਰ ਛੱਬੀ ਚ ਮੈਂ ਥੋੜਾ ਜਿਹਾ ਆਪਣਾ ਇੰਪਰੂਵ ਕਰਨਾ ਹੈ। ਤੇ ਇਸ ਕਰਕੇ ਜਿਨ੍ਹਾਂ ਵੀ ਭੈਣਾਂ ਨੇ ਸਟਾਰਟ ਕਰਨਾ ਹੈ, ਸਟਾਰਟ ਪਹਿਲਾਂ ਹਮੇਸ਼ਾ ਘੱਟ ਤੋਂ ਛੋਟੇ ਤੋਂ ਹੀ ਕਰੋ। ਜਿੱਦਾਂ ਮੈਂ ਪਹਿਲਾਂ ਹੱਥ ਵਾਲੀਆਂ ਮਸ਼ੀਨਾਂ ਹੀ ਰੱਖੀਆਂ ਹੋਈਆਂ ਸੀਗੀਆਂ, ਦੂਸਰੀਆਂ ਮਸ਼ੀਨਾਂ, ਤੇ ਉਹਨਾਂ ਤੇ ਹੀ ਆਪਾਂ ਸਟਿਚਿੰਗ ਵਗੈਰਾ ਕਰਦੇ ਸੀਗੇ। ਤੇ ਹੁਣ ਆਪਾਂ ਮਸ਼ੀਨਾਂ ਦੂਸਰੀਆਂ ਲੈਣੀਆਂ ਆ ਜਿਹੜੇ ਆਪਣੇ ਕਾਰੀਗਰ ਚਲਾਉਂਦੇ ਆ, ਤੇ ਇਸ ਕਰਕੇ ਮੈਂ ਪੁਰਾਣੀ ਵਾਲੀ ਮਸ਼ੀਨਸ ਆਪਣੀਆਂ ਸੇਲ ਆਊਟ ਕਰਨੀਆਂ ਆ। ਤੇ ਕੁਛ ਕੁ ਸਮਾਨ ਮੇਰੇ ਕੋਲ ਪਿਆ ਆ, ਪੁਰਾਣਾ ਫੈਬਰਿਕ ਵੀ ਮੈਂ ਕੱਢਣਾ ਆ, ਕੁਛ ਸੂਟ ਵੀ ਮੇਰੇ ਵਰਕ ਕੀਤੇ ਹੋਏ ਪਏ ਆ। ਸੋ ਤੁਸੀਂ ਮੇਰੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ, ਮੈਂ ਸਾਰਾ ਕੁਝ ਸੇਲ ਆਊਟ ਕਰਨਾ ਆ। ਤੇ ਬਾਕੀ ਬਲੌਗ ਤੇ ਨਾਲ ਬਣੇ ਰਹੋ, ਤੁਹਾਨੂੰ boutique ਦੇ ਰਿਲੇਟਡ ਮੇਰੇ ਕੋਲ ਜੋ ਇਨਫੋਰਮੇਸ਼ਨ ਹੈ ਮੈਂ ਦਵਾਂਗੀ, ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੋਇਆ ਆ, ਸੋ ਮੈਂ ਹੈਲਪ ਕਰਾਂਗੀ। ਸਟਾਰਟ ਤਾਂ ਮੈਂ ਬਹੁਤ ਮੁਸ਼ਕਿਲ ਨਾਲ ਕੀਤਾ ਸੀ। ਮੈਂ ਘੱਟੋ ਘੱਟ ਦਸ ਕੁ ਸੂਟ ਲਿਆਈ ਸੀਗੀ ਤੇ ਮੈਂ ਰੱਖ ਕੇ ਇਦਾਂ ਇੰਸਟਾ ਤੇ ਪੇਜ ਬਣਾ ਕੇ ਫਿਰ ਕਿਉਂ ਬੇਬੀ ਸੇਲ ਆਊਟ ਕਰਨਾ ਸ਼ੁਰੂ ਕੀਤਾ ਸੀਗਾ। ਤੇ ਬਾਬਾ ਜੀ ਦੀ ਕਿਰਪਾ ਨਾਲ ਮੇਰਾ ਜਿਹੜੇ ਸਾਨੂੰ ਪਿਆਰ ਕਰਦੇ ਆ ਲੋਕਾਂ ਨੇ ਬਹੁਤ ਪਿਆਰ ਕੀਤਾ, ਬਹੁਤ ਦਿੱਤਾ। ਮੈਨੂੰ ਥੋੜੀ ਜਿਹੀ ਹਿੰਮਤ ਮਿਲੀ ਜਦੋਂ ਮੇਰੇ ਦਸ ਸੂਟ ਨਿਕਲ ਗਏ ਸੀਗੇ। ਤੇ ਦਸ ਸੂਟ ਚੋਂ ਪਹਿਲੇ ਆਰਡਰ ਮੇਰੀ ਸਿਸਟਰ ਤੇ ਮੇਰੀ ਮੰਮੀ ਦਾ ਸੀਗਾ। ਸੋ ਫਿਰ ਇਦਾਂ ਹੌਲੀ ਹੌਲੀ ਆਉਣਾ ਸ਼ੁਰੂ ਹੋਇਆ, ਹੌਲੀ ਹੌਲੀ ਪਤਾ ਲੱਗਣਾ ਸ਼ੁਰੂ ਹੋਇਆ। ਤੇ ਸਾਰਾ ਕੁਝ ਮੈਂ ਤੁਹਾਨੂੰ ਇਹ ਵਲੌਗ 'ਚ ਦੱਸੂੰਗੀ, ਬਸ ਬਣੇ ਰਹੋ ਵਲੌਗ ਦੇ ਨਾਲ। ਥੋੜੀ ਜਿਹੀ ਭੁੱਖ ਲੱਗੀ ਆ, ਢਿੱਡ ਦੀ ਪੂਜਾ ਕਰਕੇ ਫਿਰ ਤੁਹਾਡੇ ਨਾਲ ਦੁਬਾਰਾ ਵਲੌਗ 'ਚ ਬਣਦੇ ਆ। ਉਹ ਪਾਪਾ ਆ ਗਏ। ਲਓ ਜੀ, ਸਾਲੀ ਸਾਹਿਬਾ ਤੇ ਜੀਜਾ ਜੀ ਬੜੇ ਮੂੰਹ ਬਣਾ ਕੇ ਆ ਰਹੇ ਨੇ, ਪਤਾ ਨਹੀਂ ਇਹਨਾਂ ਦੀ ਲੜਾਈ ਨਾ ਹੋਈ ਹੋਵੇ, ਟੱਚਵੁੱਡ। ਲੜੇ ਤਾਂ ਨਹੀਂ? ਪਹਿਲਾਂ ਇਹ ਦੱਸੋ, ਚੁੱਪਚਾਪ ਲੈ ਆਏ ਜੋ ਖਾਣਾ ਸੀ?
ਨਾ ਹੋਰ
ਚੁੱਪਚਾਪ ਲੈ ਆਏ ਕਿ ਲੜੇ ਤਾਂ ਨਹੀਂ?
यस, नहीं।
ਹਾਏ, ਪਹਿਲੀ ਵਾਰੀ ਜੀ ਸਦਕੇ ਜਾਵਾਂ ਇਹੋ ਜਿਹੀ ਜੋ ਆ।
ਆ ਫੜ।
ਲਿਆਓ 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 ਲਿਆਓ। ਮੇਰੇ ਬੱਚੇ ਨੇ ਮੈਨੂੰ ਬੜਾ ਤੰਗ ਕੀਤਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਬਣਿਆ ਹੋਇਆ। ਹੁਣ ਆਪਾਂ ਕਰਨੀ ਆ ਪੇਟ ਪੂਜਾ। ਅਬੂ ਨੂੰ ਦੁੱਧ ਪਿਲਾਤਾ ਸੀਗਾ।
अब मैं खाऊंगी अपना बर्गर।
ਤੇ ਓ ਮਾਈ ਗॉड, आप तो वैसे ये चीजें बाहर की खा नहीं रहे थे।
यस। नहीं, पर खाने पड़ेगी, भूख तो भूख लगती है।
ਓ ਮਾਈ ਗॉड, ਓਕੇ। ਤੇ ਪੰਮੂ, ਤੁਸੀਂ ਲੈ ਆਏ
ਨਹੀਂ, ਮੈਂ ਨਹੀਂ ਕੁਝ ਖਾਣਾ।
ਕੁਝ? ਖਾਓਗੇ ਯਾਰ ਕੁਝ? ਗੁੱਸੇ ਹੋ ਤੁਸੀਂ?
ਨਹੀਂ ਨਹੀਂ, ਮੇਰਾ ਮੇਰਾ ਕਾਹਦਾ ਗੁੱਸਾ, ਮੇਰਾ ਕਾਹਦਾ ਗੁੱਸਾ?
ਗੁੱਸੇ ਲੱਗ ਰਹੇ ਹੋ। ਪਲੀਜ਼ ਦੱਸੋ, ਮੈਂ ਜ਼ਿਆਦਾ ਬੋਲਦੀ ਆ?
ਨਾ ਨਾ, ਮੈਂ ਕੁਝ ਖਾਣਾ ਨਹੀਂ।
ਦੱਸੋ ਫਿਰ, ਮੈਂ ਮਾੜੀ ਆ ਮੈਂ ਹੁਣ?
ਵੈਸੇ
ਲਓ ਜੀ, ਦੁਕਾਨਾਂ ਨਿਕਲੀਆਂ ਬੰਦ। ਅੱਜ ਲਾਸਟ ਮੰਡੇ ਸੀਗਾ ਤੇ ਇੱਥੇ ਮੰਡੇ ਮਾਰਕੀਟ ਬੰਦ ਆ। ਤੇ ਅਬੂ ਨੂੰ ਵੀ ਮੈਂ ਛੱਡ ਕੇ ਗਈ ਬਲਕਿ, ਤੇ ਫਟਾਫਟ ਭੱਜ ਕੇ ਕੱਪੜਾ ਲੈ ਆਈ। ਨਨੂ ਨੋ ਓਏ ਸ਼ਨੀ ਓ। ਤੇ ਮਾਰਕੀਟ ਨਿਕਲੀ ਬੰਦ, ਹੁਣ ਪੈ ਗਈ ਸਿੰਮੀ ਟੈਨਸ਼ਨ 'ਚ। ਤੇ ਮੈਂ ਆਪਣੀਆਂ ਭੈਣਾਂ ਨੂੰ ਸਗੋਂ ਦਿਖਾਉਣਾ ਸੀ ਵੀ ਇੱਥੋਂ ਲੈਣਾ ਉਹ ਕੱਪੜਾ, ਤੇ ਇੱਥੇ ਦੁਕਾਨਾਂ ਅੱਜ ਬੰਦ ਨਿਕਲੀਆਂ। ਬਟ ਮਿਲਦਾ ਇੱਥੋਂ ਹੀ ਹੈ ਸਾਰਾ ਕੁਝ, ਸਾਰੇ ਜਣੇ ਇੱਥੋਂ ਹੀ ਲੈ ਕੇ ਜਾਂਦੇ ਆ।
ਫੀਲਡਗੰਜ ਹੈ, ਫੀਲਡ।
ਬਟ ਇਹ ਹੈ ਕਿ ਇੱਥੇ ਮਾਰਕੀਟ ਅੱਜ ਬੰਦ ਸੀਗੀ। ਵੈਸੇ ਭਾਵੇਂ ਸੰਡੇ ਖੁੱਲੇ ਹੁੰਦੀ ਹੈ ਇੱਥੇ।
ਹਾਂ, ਲੁਧਿਆਣਾ ਫੀਲਡਗੰਜ ਆ।
ਹਾਂ, ਲੁਧਿਆਣੇ ਫੀਲਡਗੰਜ ਤੋਂ। ਤੇ ਹੁਣ ਆਪਾਂ ਤਾਂ ਚੱਲੇ ਏਦਾਂ ਹੀ ਮੈਨੂੰ ਲੱਗਦਾ ਘਰ, ਜੇ ਰਾਹ 'ਚ ਦੇਖਦੇ ਹਾਂ ਕੋਈ ਖੁੱਲੀ ਹੈ ਤਾਂ ਜਿਹੜਾ ਕੱਪੜਾ ਚਾਹੀਦਾ ਉਹ ਤਾਂ ਕੱਪੜਾ ਲੈ ਕੇ ਹੀ ਜਾਵਾਂਗੇ। ਤੇ ਬਾਕੀ ਬਣੇ ਰਹੋ ਬਲੌਗ 'ਚ।
ਲਓ ਜੀ, ਰਾਤ ਪੈ ਗਈ ਹੈ। ਸੌਰੀ, ਬਲੌਗ ਹੁਣ ਮੈਂ ਲਾਸਟ ਕਲਿੱਪ ਲੈ ਰਹੀ ਹਾਂ ਕਿਉਂਕਿ ਉੱਥੇ ਸ਼ਾਪਸ ਵਗੈਰਾ ਬੰਦ ਸੀਗੀਆਂ ਸਾਰੀਆਂ, ਕੋਈ ਸਮਾਨ ਨਹੀਂ ਲਿਆ ਹੋਇਆ। ਅੱਜ ਸਾਡਾ ਗੇੜਾ ਹੀ ਲੱਗਿਆ। ਦੇਖੋ, ਇੰਨਾ ਕੰਮ ਵੀ ਕਰੋ, ਮਿਹਨਤ ਨਾਲ ਜਾਓ ਵੀ, ਇਹ ਕੰਮ ਕਰਨ ਦਾ ਉਹ ਹੈ ਮਤਲਬ ਕਿ ਹਨਾ, ਦੇਖ ਲਓ ਤੁਸੀਂ ਕਿੰਨੀ ਮਿਹਨਤ ਲੱਗਦੀ ਹੈ ਬੰਦੇ ਦੀ। ਹੁਣ ਸਾਨੂੰ ਥੋੜੀ ਪਤਾ ਸੀ ਅੱਗੇ ਸਾਰਾ ਕੁਝ ਬੰਦ ਨਿਕਲਣਾ ਆ। ਤੇ ਰਾਤ ਪੈ ਚੁੱਕੀ ਆ, ਗੁੱਗੂ ਮੁੱਗੂ ਜਿਹਾ ਸੋ ਰਿਹਾ, ਨੀਨੀ ਕਰ ਰਿਹਾ ਆ। ਹਾਂ, ਬੱਚਾ ਵੀ ਇੰਨਾ ਪਰੇਸ਼ਾਨ ਹੋਇਆ ਨਾਲ ਸਾਡੇ। ਹੁਣ ਚਲੋ, ਫੈਬਰਿਕ ਤਾਂ ਆਪਾਂ ਥੋੜਾ ਬਹੁਤ ਨਾਰਮਲ ਸ਼ਾਪਸ ਤੋਂ ਲੈ ਲਿਆ ਹੈ, ਜਿੱਥੋਂ ਲੈਂਦੇ ਆਪਾਂ ਇਕੱਠਾ ਸਮਾਨ, ਉਹ ਸ਼ਾਪਸ ਬੰਦ ਸੀਗੀਆਂ। ਤੇ ਬਾਕੀ ਜਿਹੜੀਆਂ ਵੀ ਭੈਣਾਂ ਨੂੰ ਮੈਂ ਦੱਸਣਾ ਸੀਗਾ, ਉਹ ਤੁਸੀਂ ਲੁਧਿਆਣਿਓਂ ਖਰੀਦ ਸਕਦੇ ਹੋ, ਅੰਬਾਲੇ ਨੀਅਰ ਬਾਏ ਜਿਹੜਾ ਵੀ ਤੁਹਾਨੂੰ ਮਿਲਦਾ ਹੈ। ਭਾਵੇਂ ਤੁਸੀਂ ਗੂਗਲ ਤੇ ਸਰਚ ਕਰ ਲਿਆ ਕਰੋ ਹਨਾ ਵੀ ਆਪਾਂ ਨੂੰ ਫੈਬਰਿਕ ਕਿੱਥੋਂ ਮਿਲ ਸਕਦਾ ਸਸਤਾ ਤੇ ਵਧੀਆ। ਤੇ ਮੇਨ ਥਾਨ ਲੈਣ ਚ ਉਹ ਮੈਂ ਦੱਸ ਚੁੱਕੀ ਹਾਂ, ਪਹਿਲਾਂ ਮੈਂ ਕਲਿੱਪ ਬਣਾਈ ਸੀਗੀ ਕਿ ਮੇਨ ਤੁਹਾਨੂੰ ਫੈਬਰਿਕ ਜ਼ਿਆਦਾ ਲੈਣ ਚ ਹੀ ਫਾਇਦਾ।
ਮੇਨ ਥਾਂ ਲੈਣ 'ਚ ਹੀ ਫਾਇਦਾ ਹੈ।
ਜੇ ਤੁਸੀਂ ਕਹੋ ਇੱਕ ਦੋ ਸੂਟ ਦਾ ਕੱਢ ਕੇ ਦੇ ਦਿਓ, ਉਹ ਨਹੀਂ ਤੁਹਾਨੂੰ ਲੈਣ ਦਾ ਫਾਇਦਾ ਹੈਗਾ। ਤੇ ਬਾਕੀ ਬਲੌਗ ਤੇ ਬਲੌਗ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਨਿਊ ਨਿਊ ਬਲੌਗ ਮਿਲਦੇ ਰਹਿਣਗੇ ਡੇਲੀ ਜੋ ਵੀ ਅਸੀਂ ਕਰਾਂਗੇ। ਤੇ ਬਾਕੀ ਹੁਣ ਰਾਤ ਪੈ ਗਈ ਆ, ਹਨੇਰਾ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ, ਘਰੋਂ ਫੋਨ ਵੀ ਬਹੁਤ ਆ ਗਏ ਨੇ। ਪਰਮ ਵੀ ਗੱਡੀ ਚਲਾ ਕੇ ਥੱਕ ਗਿਆ, ਮੈਡਮ ਪਿੱਛੇ ਨੀਨੀ ਕਰ ਰਹੀ ਹੈ। ਮਾਸੀ ਮਾਸੀ ਭਾਂਜੀ ਨੂੰ ਨੀਨੀ ਜ਼ਰੂਰੀ ਹੈ। ਸਾਡੇ ਨਾਲ ਜਿਹੜਾ ਕੋਈ ਵੀ ਬੰਦਾ ਆਵੇ, ਉਹ ਆਰਾਮ ਨਾਲ ਰੈਸਟ ਰੁਸਟ ਕਰਦਾ ਹੀ ਆਉਂਦਾ ਹੈ ਪਿੱਛੇ, ਸਿਰਫ ਸਾਨੂੰ ਦੋਨਾਂ ਨੂੰ ਹੀ ਜਾਗਣਾ ਪੈਂਦਾ ਹੈ। ਤੇ ਕੁਛ ਕਹਿਣਾ ਚਾਹੋਗੇ ਪੰਮੂ? ਪੰਮੂ, ਪੰਮੂ, ਬਾਏ ਬਾਏ।
ਬਾਏ ਬਾਏ।
ਪੰਮੂ ਬੜਾ ਅੱਕਿਆ ਪਿਆ ਅੱਜ, ਥੱਕ ਗਏ, ਥੱਕ ਗਏ ਆ। ਮੈਂ ਕਹਿਤਾ ਹੈ ਕਿ ਸਵੇਰੇ ਕੋਈ ਕੰਮ ਤੇ ਨਹੀਂ ਜਾਣਾ ਹੈਗਾ, ਕਹਿੰਦੇ ਮੈਂ ਜਾਣਾ ਹੀ ਜਾਣਾ ਆ। ਨਹੀਂ ਜਾਣਾ ਹੈਗਾ, ਬੰਦਾ ਥੱਕਿਆ ਆਇਆ, ਇੰਨੀ ਦੂਰੋਂ ਚਲਾ ਕੇ ਆਇਆ, ਆਪਣੇ ਇਹ ਕੰਮ ਨੂੰ ਵੀ ਟਾਈਮ ਦੇਣਾ ਜ਼ਰੂਰੀ ਹੁੰਦਾ ਆ।
ਕੰਮ ਨਹੀਂ ਛੱਡੀ।
ਤੇ ਬਾਕੀ ਚੱਕਰ ਜ਼ਰੂਰ ਦੁਬਾਰਾ ਲਗਾਵਾਂਗੇ ਲੁਧਿਆਣੇ ਹੁਣ, ਬਟ ਆਫਟਰ ਵਨ ਵੀਕ, ਉਸ ਤੋਂ ਪਹਿਲਾਂ ਚੱਕਰ ਨਹੀਂ ਲੱਗਣਾ ਆਪਣਾ ਹੁਣ। ਤੇ ਚਲੋ, ਬਾਬਾ ਜੀ ਸਾਰਿਆਂ ਨੂੰ ਖੁਸ਼ ਰੱਖੇ, ਸਭ ਕੁਝ ਠੀਕ ਠਾਕ, ਸਾਰਿਆਂ ਦੀ ਫੈਮਿਲੀ ਠੀਕ ਠਾਕ ਹੋਵੇ। ਤੇ ਚਲੋ, ਬਾਕੀ ਮਿਲਦੇ ਆ ਨੈਕਸਟ ਵਲੌਗ 'ਚ, ਗੱਲਾਂ ਬਾਤਾਂ ਕਰਾਂਗੇ। ਓਕੇ, ਬਾਏ, ਟਾਟਾ। ਹੁਣ ਜਾਣਾ ਸੀ ਸਟਿਚਿੰਗ ਵਾਲੇ ਮਾਸਟਰ ਕੋਲ ਮੈਂ, ਤੇ ਮਿਲਦੀ ਆ ਤੁਹਾਨੂੰ। ਉਹ ਬੜੀ ਸ਼ੈਲ ਕਰਦਾ ਈ ਓਏ, ਓਏ ਕਿੱਥੇ ਕਿੱਥੇ ਘੁੰਮ ਕੇ ਆਇਆ ਈ।
ਮੈਂ ਸ਼ੌਂਕ ਕਰਦਾ।